ਉਹ ਘੈਂਟ ਜੇ ਲਾਈਵ ਵਾਲੀ ਸਕਾਰਪੀਓ ਜਾਂਦੀ ਆ ਬਾਈ, ਐਸਟਨ ਆ ਇਹ।
ਐਸ ਟੈਨ ਵੀਰੇ।
ਕਿੰਨੀ ਕੁ ਓਰੀਜਨਲ ਆ, ਕੀ ਗੱਲਬਾਤ ਆ ਦੀ ਸਾਰੀ?
ਟੋਟਲੀ ਓਰੀਜਨਲ ਹੈ ਵੀਰੇ, ਕਿਤੋਂ ਵੀ ਪੇਂਟ ਨਹੀਂ ਕਾਰ, ਕੋਈ ਲੱਗੀ ਵੱਜੀ ਐਕਸੀਡੈਂਟ ਕੁਛ ਨਹੀਂ ਹੈਗਾ ਜੀ।
ਠੀਕ ਹੈ। ਲੈ ਮਿੱਤਰੋ, ਸਾਰੀ ਓਰੀਜਨਲ ਗੱਡੀ ਆ ਸਕਾਰਪੀਓ ਐਸਟਨ। ਬਾਈ ਮਾਡਲ ਕਿੰਨਾ ਇਹ?
ਦੋ ਹਜ਼ਾਰ ਸੋਲਾਂ ਮਾਡਲ ਹੈ ਜੀ।
ਦੋ ਹਜ਼ਾਰ ਸੋਲਾਂ ਮਾਡਲ ਆ, ਓਨਰ ਫਸਟ।
ਫਸਟ ਓਨਰ ਹੈ, ਫਸਟ ਓਨਰ ਹੈ ਜੀ।
ਲੈ ਮਿੱਤਰੋ, ਢਾਈ ਲੱਖ ਮੰਨਦਾ ਨਾ ਵੀਰੇ ਮੇਰਾ ਤਾਂ।
ਹਾਂਜੀ ਹਾਂਜੀ।
ਲੈ ਮਿੱਤਰੋ, ਢਾਈ ਲੱਖ ਰੁਪਏ ਲੈ ਆਓ, ਐਸਟਨ ਗੱਡੀ ਲੈ ਜਾਓ ਸਕਾਰਪੀਓ, ਠੀਕ ਹੈ। ਗੱਲਬਾਤ ਕਰ ਲਿਓ। ਦੂਧ ਦਾ ਝੋਟਾ ਵੀ ਖੜਾ ਵੀ ਤੁਹਾਨੂੰ ਦਿਖਾਉਣੇ ਆ ਨਾ ਬਾਈ। ਬਾਈ ਇਹ ਤਾਂ ਜਿਵੇਂ ਉੱਚੇ ਹੀ ਮਾਡਲ ਲੱਗਦੀ ਆ ਨਾ ਇਹ।
ਇਹ ਦੋ ਹਜ਼ਾਰ ਉੱਨੀ ਮਾਡਲ ਹੈ ਵੀਰੇ, ਫੋਰ ਬਾਈ ਟੂ ਮੈਨੂਅਲ ਹੈ ਜੀ।
ਅੱਛਾ, ਫੋਰ ਬਾਈ ਟੂ ਮੈਨੂਅਲ, ਦੋ ਹਜ਼ਾਰ ਉੱਨੀ ਮਾਡਲ, ਲਾਈਵ ਵੀਲ ਦੇਖ ਸੋ ਦੇਖ ਲਓ ਮਿੱਤਰੋ, ਨਵੇਂ ਟਾਇਰ ਨੇਗੇ, ਕੰਪਨੀ ਫਿਟਡ ਨਾ ਵੀਰੇ ਲਾਈ ਤਾਂ।
ਹਾਂਜੀ ਹਾਂਜੀ, ਕੰਪਨੀ ਫਿਟਡ ਲਾਏ ਨੇ ਵੀਰੇ, ਇਹਦੇ ਪਹਿਲੀ ਵਾਰੀ ਟਾਇਰ ਨਵੇਂ ਲੱਗੇ ਨੇ। ਬਿਆਸੀ ਹਜ਼ਾਰ ਕਿਲੋਮੀਟਰ ਚੱਲੀ।
ਅੱਛਾ, ਪਹਿਲੀ ਵਾਰ ਲੱਗੇ। ਬਿਆਸੀ ਹਜ਼ਾਰ ਚੱਲੀ। ਲੈ ਮਿੱਤਰੋ, ਬਿਆਸੀ ਹਜ਼ਾਰ ਚੱਲ ਗਈ, ਨਾਨ ਐਕਸੀਡੈਂਟ ਦੀ ਗਾਰੰਟੀ ਆਪਣੀ ਗੱਡੀ ਦੀ।
ਫੁੱਲ ਵੀਰੇ, ਕੋਈ ਪੇਂਟ ਵੀ ਹੋਵੇ ਤਾਂ ਵੀ ਜ਼ਿੰਮੇਵਾਰੀ। ਹਾਂਜੀ।
ਅੱਛਾ, ਲੈ ਮਿੱਤਰੋ, ਜੇ ਕਹਿੰਦੇ ਬਾਈ ਕਹਿੰਦੇ ਪੇਂਟ ਵੀ ਤਾਂ ਵੀ ਦੱਸ ਦਾਂਗੇ।
ਸੋਲਾਂ ਮਾਡਲ ਹੈ ਇਹ, ਚੱਲੀ ਓਨਲੀ ਸਤਾਰਾਂ ਹਜ਼ਾਰ ਕਿਲੋਮੀਟਰ ਹੈ।
ਠੀਕ ਹੈ ਜੀ। ਸਤਾਰਾਂ ਚੱਲਿਆ ਬਾਈ, ਝੂਠ ਬੋਲਿਆ ਨਾ ਯਾਰ, ਔਨ ਰਿਕਾਰਡ ਆ।
ਹਾਂਜੀ। ਨਹੀਂ ਵੀਰੇ, ਮੈਂ ਔਨ ਰਿਕਾਰਡ ਹੈ। ਹਾਂ, ਏਜੰਸੀ ਰਿਕਾਰਡ ਚੈੱਕ ਕਰਾਓ ਪਹਿਲਾਂ, ਫਿਰ ਗੱਡੀ ਦੇਖੋ।
ਅੱਛਾ, ਲੈ ਮਿੱਤਰੋ, ਸਤਾਰਾਂ ਹਜ਼ਾਰ ਚੱਲੀ ਆ ਬਾਈ ਕਹਿੰਦਾ, ਜਿੱਥੇ ਮਰਜ਼ੀ ਤੁਸੀਂ ਚੈੱਕ ਕਰਾ ਲਿਓ।
ਟਾਇਰ ਨਾਲ ਦੇ ਸਟੱਪਣੀ ਆ ਜੋ ਜਾਈ ਬਿਲਕੁਲ।
ਠੀਕ ਹੈ।
ਹਾਂਜੀ ਹਾਂਜੀ।
ਗੱਡੀ ਦੇ ਬਈ ਟਾਇਰ ਟੂਰ ਸੋਹਣੇ ਨੇਗੇ, ਸਾਫ ਸੁਥਰੀ ਗੱਡੀ ਹੈਗੀ।
ਦੋ ਹਜ਼ਾਰ ਪੰਦਰਾਂ ਮਾਡਲ ਹੈ, ਫਸਟ ਓਨਰ ਹੈ।
ਠੀਕ ਹੈ ਜੀ।
ਹਾਂਜੀ, ਪੈਂਹਠ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਇਹ।
ਪੈਂਹਠ ਚੱਲੀ ਆ ਵੀਰੇ।
ਹਾਂਜੀ ਹਾਂ, ਲਾਈਟ ਟਾਇਰ ਬਿਲਕੁਲ ਨਵੇਂ ਨੇ।
ਇਹ ਕਿਹੜੀ ਆਈ ਟਵੰਟੀ ਵੀਰੇ?
ਇਹ ਮੈਗਨਾ ਮਾਡਲ ਹੈ ਜੀ।
ਮੈਗਨਾ ਮਾਡਲ ਆ।
ਹਾਂਜੀ ਹਾਂ।
ਲੈ ਮਿੱਤਰੋ, ਮੈਗਨਾ ਮਾਡਲ ਆ, ਪਚੱਤਰ ਹਜ਼ਾਰ ਚੱਲੀ ਹੋਈ ਆ, ਬਾਕੀ ਅੰਦਰੋਂ ਪੈਂਹਠ ਹਜ਼ਾਰ, ਠੀਕ ਹੈ, ਪੈਂਹਠ ਹਜ਼ਾਰ ਚੱਲੀ ਹੋਈ ਆ।
ਨਹੀਂ, ਪੈਂਹਠ ਹਜ਼ਾਰ ਕਿਲੋਮੀਟਰ ਹੀ। ਹਾਂਜੀ। ਅੰਦਰੋਂ ਇੰਟੀਰੀਅਰ ਵਾਈਜ਼ ਸਾਰੀ ਨਵੀਂ,
ਗੱਡੀ ਸੋਹਣੀ ਹੈਗੀ। ਇਹ ਵੀ ਓਰੀਜਨਲ ਆ ਵੀਰੇ ਗੱਡੀ?
ਪੂਰੀ ਟੋਟਲੀ ਓਰੀਜਨਲ ਹੈ ਵੀਰੇ।
ਠੀਕ ਹੈ। ਮਾਡਲ ਕਿੰਨਾ ਸੀ ਵੀਰੇ?
ਦੋ ਹਜ਼ਾਰ ਪੰਦਰਾਂ ਜੀ।
ਦੋ ਹਜ਼ਾਰ ਪੰਦਰਾਂ। ਇਹ ਨੰਬਰ ਲਵਾਉਣ ਤੇ ਕਿੰਨਾ ਖਰਚਾ ਆਉਂਦਾ ਸਵਿਫਟ ਤੇ?
ਇਹਦੇ ਡਿਜ਼ਾਇਰ ਤੇ ਲੱਗ ਜੂ ਵੀਰੇ ਅਠਾਈ ਉਨੱਤੀ ਹਜ਼ਾਰ ਰੁਪਏ।
ਅਠਾਈ ਉਨੱਤੀ ਹਜ਼ਾਰ ਦਾ। ਤੇ ਦੂਜੀ ਸਵਿਫਟ ਤੇ ਵੀਰੇ?
ਦੂਜੀ ਸਵਿਫਟ ਤੇ ਬਾਈ ਹਜ਼ਾਰ।
ਬਾਈ ਹਜ਼ਾਰ ਦਾ।
ਹਾਂਜੀ।
ਠੀਕ ਹੈ। ਇਹ ਮਤਲਬ ਜਿੰਨਾ ਮਰਜ਼ੀ ਮਾਡਲ ਹੋਵੇ ਉਹਨਾਂ ਕੀ ਬਾਈ ਹਜ਼ਾਰ ਦੀ ਲੱਗਦਾ,
ਨਹੀਂ ਨਹੀਂ, ਉਹ ਚੌਦਾਂ ਮਾਡਲ ਤੱਕ ਬਾਈ ਹਜ਼ਾਰ ਲੱਗੂ, ਪੰਦਰਾਂ ਮਾਡਲ ਤੋਂ ਬਾਅਦ ਮੰਨ ਲਓ ਵੀ ਅਠਾਈ ਤੀਹ।
ਮਤਲਬ ਰੇਟ ਵਧਣ ਲੱਗ ਜਾਂਦਾ ਫਿਰ ਵੈਲਿਊ ਦੇ ਹਿਸਾਬ ਨਾਲ, ਹੈ ਨਾ?
ਹਾਂਜੀ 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 ਜੀ ਵੀਰੇ, ਇਹ Dzire V D I A B S ਚ ਆ ਜਾਂਦੀ ਹੈ, ਦੋ ਹਜ਼ਾਰ ਪੰਦਰਾਂ ਮਾਡਲ ਜੀ,
ਠੀਕ ਹੈ ਲੈ ਮਿੱਤਰੋ, ਠੀਕ ਹੈ ਜੀ। ਦੋ ਹਜ਼ਾਰ ਪੰਦਰਾਂ ਮਾਡਲ ਡਿਜ਼ਾਇਰ, ਠੀਕ ਹੈ ਜੀ, ਔਨ ਰਿਕਾਰਡ ਜੀ।
ਫਸਟ ਓਨਰ ਹੈ ਜੀ, ਬਹੱਤਰ ਹਜ਼ਾਰ ਕਿਲੋਮੀਟਰ ਚੱਲੀ ਹੋਈ, ਔਨ ਰਿਕਾਰਡ।
ਲੈ ਮਿੱਤਰੋ, ਔਨ ਰਿਕਾਰਡ ਚੱਲੀ ਹੋਈ ਆ ਗੱਡੀ ਤੇ ਟੱਚ ਟੁੱਚ ਹੋਵੇ ਵੀਰੇ ਕਿਤੇ?
ਨਹੀਂ, ਟੋਟਲੀ ਰੇ ਨਾਲ ਹੈ ਵੀਰੇ, ਫਰੰਟ ਸ਼ੀਸ਼ੇ ਤੱਕ ਸਭ ਕੁਝ ਨਾਲ ਦਾ।
ਠੀਕ ਹੈ, ਠੀਕ ਹੈ। ਲੈ ਮਿੱਤਰੋ, ਨਵੇਂ ਵਰਗੇ ਟਾਇਰ ਨੇ, ਫਰੰਟ ਸ਼ੀਸ਼ਾ ਤੱਕ ਨਾਲ ਦਾ, ਸੀਟ ਕਵਰ ਵੀ ਨਵੇਂ ਨੇ ਬਈ, ਸੋਹਣੀ ਗੱਡੀ ਆ, ਪੰਦਰਾਂ ਮਾਡਲ ਆ ਨਾ ਵੀਰੇ।
ਹਾਂਜੀ, ਟਾਇਰ ਨਵੇਂ ਵਰਗੇ ਨੇ ਬਿਲਕੁਲ ਹੀ, ਸੀਟ ਕਵਰ ਨਵੇਂ ਪਵਾਏ। ਸਤਿ
ਛੇ ਹਜ਼ਾਰ ਰੁਪਏ ਭਰ ਕੇ ਬਈ ਆਹ ਗੱਡੀ ਲੈ ਜਾਓ, ਦੋ ਹਜ਼ਾਰ ਚੌਦਾਂ ਮਾਡਲ ਸਵਿਫਟ ਵੀਡੀਆਈ ਹੈ ਨਾ। ਲੈ ਮਿੱਤਰੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਬਾਈ ਜੀ? ਸਵਾਗਤ ਹੈ ਤੁਹਾਡਾ ਆਪਣੇ YouTube ਤੇ Facebook page ਤੇ। ਤੇ ਮਿੱਤਰੋ, ਅੱਜ ਆਪਾਂ ਖੜੇ ਆਂਗੇ ਵਿਸ਼ਵਕਰਮਾ ਮੋਟਰ ਸਾਜਲੀ ਤੇ ਬਾਈ ਆਪਣੇ ਨਾਲ ਨੇ, ਬਾਕੀ ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਆ ਵੀਰੇ?
ਸ਼੍ਰੀ ਅਕਾਲ ਵੀਰੇ, ਠੀਕ ਹੋ? ਬਹੁਤ ਵਧੀਆ ਵੀਰੇ, ਠੀਕ ਠਾਕ ਜੀ?
ਸਿਹਤਾਂ ਕਿਵੇਂ ਨੇ?
ਬਹੁਤ ਵਧੀਆ ਜੀ।
ਤੇ ਪਹਿਲਾਂ ਤਾਂ ਵੀਰੇ ਆਪਣਾ ਮਾੜਾ ਜਿਹਾ ਪ੍ਰੋਪਰ ਐਡਰੈਸ ਦੱਸੋ ਵੀ ਆਪਾਂ ਕਿੱਥੇ ਇਸ ਟਾਈਮ ਖੜੇ ਆਂਗੇ।
ਵੀਰੇ, ਆਪਣਾ ਛਾਜਲੀ ਪਿੰਡ ਹੈ, ਸੰਗਰੂਰ ਡਿਸਟ੍ਰਿਕਟ ਦੇ ਵਿੱਚ ਪੈਂਦਾ, ਸੁਨਾਮ ਤੋਂ ਲਹਿਰਾ ਗਾਗਾ ਜਾਖਲ ਰੋਡ ਦੇ ਉੱਤੇ ਆਉਂਦਾ ਆਪਣਾ ਛਾਜਲੀ ਪਿੰਡ ਹੈ, ਵਿਸ਼ਵਕਰਮਾ ਕਾਰ ਬਾਜ਼ਾਰ।
ਠੀਕ ਹੈ, ਠੀਕ ਹੈ, ਠੀਕ ਹੈ। ਲੈ ਵਿਸ਼ਵਕਰਮਾ ਕਾਰ ਬਾਜ਼ਾਰ ਤੇ ਇਸ ਟਾਈਮ ਖੜੇ ਆ। ਤੇ ਬਾਈ ਜੀ ਆਪਣੇ ਕਿੰਨੀਆਂ ਗੱਡੀਆਂ ਨੇ ਅੱਜ ਆਪਣੇ ਕੋਲ?
ਇਸ ਟਾਈਮ ਵੀਰੇ ਆਪਣੇ ਲਈ ਨੌ ਦਸ ਗੱਡੀ,
ਨੌ ਦਸ ਗੱਡੀਆਂ ਹੈਗੀਆਂ ਨੇਗੀਆਂ। ਸਾਰੇ ਗੱਡੀਆਂ ਦੇ ਪੇਪਰ ਵਰਕ ਕੰਪਲੀਟ ਹੈਗਾ?
ਸਾਰਾ ਕੁਝ ਕੰਪਲੀਟ ਆ, ਨੰਬਰ ਲਵਾਉਣ ਤੱਕ, ਟ੍ਰਾਂਸਫਰ ਟ੍ਰਾਂਸਫਰ ਕਰਾਉਣ ਤੱਕ ਜ਼ਿੰਮੇਵਾਰੀ।
ਠੀਕ ਹੈ, ਸਾਰਾ ਕੁਝ ਪੇਪਰ ਵਰਕ ਸਾਰਾ ਕੰਪਲੀਟ ਕਰਕੇ ਦਊਂਗਾ ਨਾ?
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਤੇ ਵੀਰੇ ਨਾਨ ਐਕਸੀਡੈਂਟ ਦੀ ਗਾਰੰਟੀ ਆਪਣੀ ਗੱਡੀ ਦੀ?
ਫੁੱਲ ਵੀਰੇ, ਕੋਈ ਪੇਂਟ ਵੀ ਹੋਵੇ ਤਾਂ ਵੀ ਜ਼ਿੰਮੇਵਾਰੀ। ਹਾਂਜੀ।
ਅੱਛਾ, ਲੈ ਮਿੱਤਰੋ, ਜੇ ਕਹਿੰਦੇ ਬਾਈ ਕਹਿੰਦੇ ਪੇਂਟ ਵੀ ਤਾਂ ਵੀ ਦੱਸ ਦਾਂਗੇ, ਠੀਕ ਹੈ, ਬਾਕੀ ਉਹਦੀ ਜ਼ਿੰਮੇਵਾਰੀ ਆ। ਬਾਕੀ ਬਾਈ ਗੱਡੀਆਂ ਦੇਖ ਲਓ, A one ਗੱਡੀਆਂ ਰਹਿਣਗੀਆਂ, ਅੱਜ ਤੁਹਾਨੂੰ ਦਿਖਾਵਾਂਗੇ, ਘੈਂਟ ਘੈਂਟ ਗੱਡੀਆਂ ਦਿਖਾਵਾਂਗੇ, ਸਾਫ ਸੁਥਰੀਆਂ ਗੱਡੀਆਂ ਦਿਖਾਵਾਂਗੇ। ਤੇ ਬਈ ਆਪਣੇ ਕੋਲ ਜਿਹੜੇ ਵੀ ਗੱਡੀਆਂ ਹੁੰਦੇ ਨੇ, ਫਸਟ ਓਨਰ ਰਹਿੰਦੇ ਨੇ, ਸੈਕੰਡ?
ਟੋਟਲੀ ਫਸਟ ਓਨਰ ਨੇ ਵੀਰੇ। ਹਾਂ, ਕੋਈ ਵੀ ਗੱਡੀ ਸੈਕਿੰਡ ਓਨਰ ਨਹੀਂ ਹੈਗੀ, ਸਾਰੀ ਫਸਟ।
ਟੋਟਲ ਫਸਟ ਓਨਰ। ਲੈ ਮਿੱਤਰੋ, ਫਸਟ ਓਨਰ ਗੱਡੀਆਂ ਰਹਿਣ ਵਾਲੇ ਨੇ। ਵੀਡੀਓ ਬਹੁਤ ਘੈਂਟ ਹੋਣ ਵਾਲੀ ਆ, ਬਸ ਸ਼ੇਅਰ ਕਰ ਦਿਓ ਦੱਬ ਕੇ ਤੇ ਲਾਈਕ ਜ਼ਰੂਰ ਕਰ ਦੇਣਾ ਤੇ ਮੇਰੀ ਕਮੈਂਟ ਕਰਕੇ ਦੱਸਿਓ ਤੁਸੀਂ ਵੀ ਇਸ ਟਾਈਮ ਕਿੱਥੋਂ ਵੀਡੀਓ ਦੇਖ ਰਹੇ ਹੋਗੇ ਤੇ ਵਧੀਆ ਲੱਗੂ ਵੀਡੀਓ, ਕਮੈਂਟ ਜ਼ਰੂਰ ਕਰ ਦਿਓ। ਕਰੀਏ ਬਾਈ ਸਟਾਰਟ ਪਹਿਲਾਂ ਤਾਂ।
ਹਾਂਜੀ ਹਾਂਜੀ ਵੀਰੇ, ਜ਼ਰੂਰ।
ਲੈ ਮਿੱਤਰੋ, ਉਧਰ ਆਇਓ, ਪਹਿਲੀ ਗੱਡੀ ਆ ਗਈ ਇੱਧਰ ਸਵਿਫਟ। ਬਾਈ ਜੀ, ਕੀ ਡਿਟੇਲ ਆ ਗੱਡੀ ਦੀ, ਪ੍ਰੋਪਰ ਡਿਟੇਲ ਦੇ ਦਿਓ।
ਵੀਰੇ, ਸਵਿਫਟ V D I ਹੈ, ਦੋ ਹਜ਼ਾਰ ਪੰਦਰਾਂ ਮਾਡਲ ਹੈ, A B S ਬ੍ਰੇਕਾਂ ਚਾਹੀਏ।
ਹਾਂਜੀ, ਠੀਕ ਹੈ ਜੀ, ਓਕੇ।
ਹਾਂ, ਫਸਟ ਓਨਰ ਦੀ ਕਾਰ ਹੈ, ਨੱਬੇ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਟੋਟਲੀ।
ਜੈਨੂਅਨ ਚੱਲੀ ਵੀਰੇ?
ਹਾਂਜੀ ਹਾਂਜੀ, ਔਨ ਰਿਕਾਰਡ।
ਔਨ ਰਿਕਾਰਡ ਚੱਲੀ ਆ।
ਹਾਂਜੀ, ਐਚ ਆਰ ਨੰਬਰ ਹੈ ਜੀ ਫਰੀਦਾਬਾਦ,
ਲੈ ਮਿੱਤਰੋ, ਔਨ ਰਿਕਾਰਡ ਚੱਲੀ ਹੈ, ਐਚ ਆਰ ਨੰਬਰ ਫਰੀਦਾਬਾਦ ਦਾ, ਐਨ ਓ ਸੀ ਵਗੈਰਾ।
ਐਨ ਓ ਸੀ ਮਿਲੂਗੀ।
ਠੀਕ ਹੈ।
ਹਾਂਜੀ,
ਤੇ ਲੱਗੀ ਵੱਜੀ ਫੁੱਲ ਜ਼ਿੰਮੇਵਾਰੀ ਆ, ਰੰਗ ਬੈਂਡ ਦੀ ਫੁੱਲ ਜ਼ਿੰਮੇਵਾਰੀ ਆ।
ਫੁੱਲ ਜ਼ਿੰਮੇਵਾਰੀ ਹੈ ਵੀਰੇ। ਹਾਂਜੀ ਹਾਂਜੀ
ਲੈ ਮਿੱਤਰੋ, ਅੰਦਰੋਂ ਤੁਸੀਂ ਗੱਡੀ ਦੇਖ ਲਓ, ਪੰਦਰਾਂ ਮਾਡਲ, ਫਸਟ ਓਨਰ, ਐਨਓਸੀ ਜਿਹਦੇ ਬੰਦੇ ਦੀ ਕਹਾਂਗੇ ਉਹਦੇ ਨੰਬਰ ਤੇ ਕਟਾ ਕੇ ਦੇ ਦੋਗੇ?
ਹਾਂ, ਜਿੱਥੋਂ ਦੀ ਕਹੋਗੇ ਵੀਰੇ, ਜਿੱਥੋਂ ਦੀ ਕਹੋਗੇ ਉੱਥੋਂ ਦੀ ਮਿਲ ਜੂ।
ਲੈ ਮਿੱਤਰੋ, ਜਿੱਥੋਂ ਦੀ ਕਹੋਗੇ ਉੱਥੇ ਦੀ ਕਟਾ ਕੇ ਦਵਾਂਗੇ। ਵੀਰੇ, ਐਨਓਸੀ ਦਾ ਪ੍ਰੋਸੈਸ ਕਿੰਨੇ ਦਿਨਾਂ ਦਾ ਹੈਗਾ?
ਵੱਧ ਤੋਂ ਵੱਧ ਚਾਰ ਤੋਂ ਪੰਜ ਦਿਨ ਜੀ।
ਚਾਰ ਤੋਂ ਪੰਜ ਦਿਨ।
ਹਾਂਜੀ
ਠੀਕ ਹੈ, ਆਪਾਂ ਦਸ ਪੰਦਰਾਂ ਦਿਨ ਕਹਿ ਸਕਦੇ ਹਾਂਗੇ ਨਾਲ, ਕਈ ਵਾਰ ਜਿਵੇਂ ਹੁਣ ਧਰਨੇ ਧੁਰਨੇ ਲੱਗ ਜਾਂਦੇ ਨੇ, ਲੇਟ ਫੇਟ ਹੋ ਜਾਂਦੇ ਨੇ ਨਾ।
ਹਾਂ, ਕਹਿ ਜਿਵੇਂ ਮਰਜ਼ੀ ਹੋ। ਹਾਂ ਹਾਂ ਹਾਂ, ਤਾਂ ਹਫ਼ਤਾ ਦਸ ਦਿਨ ਲੱਗ ਸਕਦੇ ਨੇ, ਵੈਸੇ ਚਾਰ ਤੋਂ ਪੰਜ ਦਿਨ ਦੇ ਅੰਦਰ ਅੰਦਰ ਆਰਸੀ ਆਇਆ।
ਠੀਕ ਹੈ। ਲੈ ਮਿੱਤਰੋ, ਪੰਦਰਾਂ ਮਾਡਲ, ਫਸਟ ਓਨਰ, ਐਨਓਸੀ ਜਿਹਦੀ ਕਹੋਗੇ ਉਹਦੇ ਨਾਂ ਦੀ ਕਢਵਾ ਕੇ ਦੇ ਦੇਣਗੇ। ਨੱਬੇ ਹਜ਼ਾਰ ਏਜੰਸੀ ਰਿਕਾਰਡ ਨਾਲ ਚੱਲੇ ਵੀਰੇ?
ਹਾਂਜੀ, ਔਨ ਰਿਕਾਰਡ।
ਔਨ ਰਿਕਾਰਡ ਬਾਈ ਚੱਲੀ ਹੋਈ ਆ, ਟਾਇਰ ਨਵੇਂ ਨੇਗੇ, ਗੱਡੀ ਸੋਹਣੀ ਆ, ਸਾਫ ਸੁਥਰੀ ਗੱਡੀ ਹੈਗੀ। ਤੇ ਵੀਰੇ, ਕਿੰਨੇ ਦੀ ਗੱਡੀ ਇਹ ਬਣੂਗੀ?
ਵੀਰੇ, ਸਵਾ ਚਾਰ ਲੱਖ ਰੁਪਏ ਦੇ ਦਾਂਗੇ, ਚਾਰ ਲੱਖ ਪੱਚੀ ਹਜ਼ਾਰ।
ਚਾਰ ਲੱਖ ਪੱਚੀ ਹਜ਼ਾਰ ਦੀ।
ਹਾਂਜੀ,
ਲੈ ਮਿੱਤਰੋ, ਚਾਰ ਲੱਖ ਪੱਚੀ ਹਜ਼ਾਰ ਦੀ ਗੱਡੀ ਮਿਲ ਜੂ। ਤੇ ਬਈ ਲੋਨ ਕਿੰਨਾ ਹੋ ਜੂ ਤੇ?
ਲੋਨ ਵੀਰੇ ਤੇ ਹੋ ਜਾਊਗਾ ਸਾਢੇ ਤਿੰਨ ਲੱਖ ਰੁਪਏ ਦਾ।
ਸਾਢੇ ਤਿੰਨ ਲੱਖ ਦਾ ਲੋਨ ਹੋ ਜਾ।
ਹਾਂਜੀ
ਲੈ ਮਿੱਤਰੋ, ਸਾਢੇ ਤਿੰਨ ਦਾ ਲੱਖ ਲੋਨ ਹੋ ਜਾਊਗਾ, ਗੱਲਬਾਤ ਕਰ ਲਿਓ। ਬਾਈ, ਇਹਦਾ ਬੋਨਟ ਚੱਕ ਕੇ ਦਿਖਾ ਦੀ ਗੱਡੀ ਆਪਾਂ।
ਹਾਂਜੀ ਹਾਂ, ਜ਼ਰੂਰ ਕਰ ਦੋ।
ਠੀਕ ਆ, ਚੱਕੇ ਵੀਰੇ, ਖੁੱਲ੍ਹਾ ਹੀ ਆ ਮਤਲਬ ਨਾ, ਚੱਕੇ ਮਾੜਾ। ਮਿੱਤਰੋ, ਤੁਹਾਨੂੰ ਦਿਖਾਉਣਾ ਹੈ ਗੱਡੀ ਦਾ ਇੰਜਨ, ਠੀਕ ਹੈ, ਬਾਕੀ ਤੁਸੀਂ ਗੱਲਬਾਤ ਕਰ ਲਿਓ। ਆਹ ਚੈੱਕ ਕਰੋ ਬਾਈ, ਜਿਹੇ ਜੀ ਬਾਈ ਗੱਡੀ ਬਾਹਰੋਂ ਆ ਗਈ, ਅੰਦਰੋਂ ਵੀ ਉਹੀ ਜੀ ਘੈਂਟ ਆ ਗਈ, ਸੋਹਣੀ ਆ, ਸਾਫ ਸੁਥਰੀ ਗੱਡੀ ਆ। ਪੰਦਰਾਂ ਮਾਡਲ, ਸਵਾ ਚਾਰ ਦੀ ਵੀਰੇ ਗੱਡੀ ਵੀਰ ਕਹਿ ਰਹੇ ਨੇ, ਬਾਕੀ ਮੌਕੇ ਤੇ ਵੀਰੇ ਲੈਸ ਹੋ ਜਾਊਗਾ ਨਾ। ਠੀਕ ਹੈ, ਸਾਢੇ ਤਿੰਨ ਦਾ ਲੋਨ ਹੋ ਜੂ, ਥੋੜੀ ਪੇਮੈਂਟ ਭਰ ਕੇ ਗੱਡੀ ਲੈ ਜਾਓ ਹਨਾ, ਗੱਲਬਾਤ ਕਰ ਲਿਓ। ਅੱਗੇ ਵੀਰੇ ਫੇਰ ਆ ਗਈ ਸਵਿਫਟ ਗੱਡੀ,
ਹਾਂਜੀ ਵੀਰੇ, ਇਹ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ।
ਚੌਦਾਂ ਮਾਡਲ ਆ ਇਹ।
ਹਾਂਜੀ, ਫਸਟ ਓਨਰ ਕਾਰ ਹੈ, ਅੱਸੀ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ।
ਠੀਕ ਹੈ ਜੀ, ਅੱਸੀ ਹਜ਼ਾਰ ਚੱਲੀ ਆ।
ਹਾਂਜੀ,
ਲੈ ਮਿੱਤਰੋ, ਔਨ ਰਿਕਾਰਡ ਆ ਵੀ ਇਹ ਵੀ ਅੱਸੀ ਹਜ਼ਾਰ ਔਨ ਰਿਕਾਰਡ ਚੱਲੀ ਹੋਈ ਹੈਗੀ।
ਹਾਂ, ਔਨ ਰਿਕਾਰਡ ਹੈ,
ਤੇਰਾ ਮਾਡਲ ਚੌਦਾਂ ਮਾਡਲ, ਚੌਦਾਂ ਮਾਡਲ ਆ ਬਾਈ, ਠੀਕ ਹੈ, ਦਿੱਲੀ ਨੰਬਰ ਆ, ਐਨਓਸੀ ਨਾਲ ਦੀ ਕਢਾ ਕੇ ਦੇਵਾਂਗਾ ਨਾ।
ਚੌਦਾਂ ਮਾਡਲ, ਦਿੱਲੀ ਨੰਬਰ ਹੈ ਜੀ। ਹਾਂਜੀ ਹਾਂਜੀ,
ਠੀਕ ਹੈ, ਇਹ ਵੀਰੇ ਲੱਗੀ ਵੱਜੀ ਦੀ ਫੁੱਲ ਜ਼ਿੰਮੇਵਾਰੀ ਆ।
ਫੁੱਲ ਜ਼ਿੰਮੇਵਾਰੀ ਹੈ ਵੀਰੇ, ਲੱਗੀ ਵਿੱਚ ਕਾਰ ਕੋਈ ਨਹੀਂ ਹੈਗੀ ਆਪਣੇ ਕੋਲ,
ਠੀਕ ਹੈ। ਲੈ ਮਿੱਤਰੋ, ਚੈੱਕ ਕਰ ਲਓ, ਗੱਡੀ ਸੋਹਣੀ ਪਈ ਅੰਦਰੋਂ, ਨਵੇਂ ਸੀਟ ਕਵਰ ਨੇ, ਵਧੀਆ ਪਏ ਨੇਗੇ, ਸਾਫ ਸੁਥਰੇ ਜੇ ਨਾ, ਨਵੇਂ ਟਾਇਰ ਨੇ।
ਨਵੇਂ ਟਾਇਰ ਨੇ ਇਹਦੇ।
ਬਾਕੀ ਤੁਹਾਨੂੰ ਬੋਰਨਟ ਜਾ ਕੇ ਵੀ ਇੰਜਨ ਦਿਖਾਉਣੇ ਹੈਗੇ ਹਨਾ ਗੱਡੀ ਦਾ। ਚੱਕੀ ਵੀਰੇ, ਆਹ ਚੈੱਕ ਕਰੋ ਮਿੱਤਰੋ, ਗੱਡੀ ਦੇ ਸੁੱਕਾ ਇੰਜਨ ਪਿਆ ਹੈਗਾ, ਗੋਟੇ ਗੂਟੇ ਵਧੀਆ ਪਏ ਨੇ ਬਾਈ, ਸੋਹਣੀ ਗੱਡੀ ਆ, ਸਾਫ ਸੁਥਰੀ ਗੱਡੀ ਆ।
ਚਲੋ ਜੀ।
ਬੋਰਨਟ ਵੀ ਦਿਖਾ ਦੇ ਬਾਈ ਹਨਾ।
ਇਹ ਹੈਗੀ ਆਪਣੀ ਚੌਦਾਂ ਮਾਡਲ ਸਵਿਫਟ ਵੀਡੀਆਈ ਹੈ ਨਾ ਬਈ?
ਹਾਂਜੀ ਹਾਂਜੀ।
ਠੀਕ ਹੈ ਵੀਰੇ, ਇਹ ਕਿੰਨੇ ਦੀ ਬਣ ਜੂਗੀ ਲਾਸਟ?
ਵੀਰੇ ਦੇ ਦਾਂਗੇ ਤਿੰਨ ਲੱਖ ਅੱਸੀ ਹਜ਼ਾਰ ਰੁਪਏ ਦੀ।
ਤਿੰਨ ਲੱਖ ਅੱਸੀ ਹਜ਼ਾਰ ਦੀ।
ਹਾਂਜੀ।
ਲੈ ਮਿੱਤਰੋ, ਚੌਦਾਂ ਮਾਡਲ ਤਿੰਨ ਲੱਖ ਅੱਸੀ ਹਜ਼ਾਰ ਦੀ ਗੱਡੀ ਮਿਲ ਜੂ, ਦਿੱਲੀ ਨੰਬਰ, ਫਸਟ ਓਨਰ, ਐਨਓਸੀ ਜਿਹਦੀ ਕਹੋਗੇ ਕਢਵਾ ਕੇ ਦਾਂਗੇ। ਬਾਈ ਲੋਨ ਕਿੰਨੇ ਦਾ ਹੋ ਜੂ ਤੇ?
ਲੋਨ ਇਹਤੇ ਵੀਰੇ ਤਿੰਨ ਲੱਖ ਸਵਾ ਤਿੰਨ ਦਾ ਹੋਊ।
ਤਿੰਨ ਸਵਾ ਤਿੰਨ ਦਾ ਹੋ ਜੂ ਲੋਨ। ਲੈ ਮਿੱਤਰੋ, ਜੇ ਤਿੰਨ ਲੱਖ ਦਾ ਲੋਨ ਕਰਾਉਣਾ ਹੋਊ ਤਾਂ ਅੱਸੀ ਹਜ਼ਾਰ ਰੁਪਏ ਭਰ ਕੇ ਬਈ ਆਹ ਗੱਡੀ ਲੈ ਜਾਓ, ਦੋ ਹਜ਼ਾਰ ਚੌਦਾਂ ਮਾਡਲ ਸਵਿਫਟ ਵੀਡੀਆਈ ਹੈ ਨਾ, ਬਾਕੀ ਹੋ ਜੂ ਲੋਨ। ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਉਹ, ਗੱਲਬਾਤ ਤੁਸੀਂ ਕਰ ਲਿਓ। ਕਹਿੰਦੇ ਇੱਧਰ ਆ ਗਈ ਇੱਕ ਹੋਰ ਗ੍ਰੇ ਕਲਰ ਦੀ ਹੈ ਨਾ ਵੀਰੇ, ਇਹਦੀ ਕੀ ਡਿਟੇਲ ਆ?
ਹਾਂਜੀ ਹਾਂਜੀ। ਇਹ ਵੀਰੇ ਸਵਿਫਟ ਦੋ ਹਜ਼ਾਰ ਚੌਦਾਂ ਮਾਡਲ ਹੈ, ਲਾਸਟ ਦੀ, ਨਵੰਬਰ ਦੀ।
ਅੱਛਾ, ਨਵੰਬਰ ਦੀ ਆ, ਫਸਟ ਓਨਰ ਹੈ, ਠੀਕ ਹੈ, ਇਹ ਵੀ ਇਸ ਵੇਕ, ਠੀਕ ਹੈ।
ਹਾਂਜੀ, ਫਸਟ ਓਨਰ ਕਾਰ ਹੈ। ਏਬੀਐਸ ਬ੍ਰੇਕਾਂ 'ਚ ਆ ਜਾਂਦੀ ਹੈ।
ਇਹ ਕਿੰਨੀ ਕੁ ਚੱਲੀ ਹੈ ਵੀਰੇ?
ਇਹ ਵੀ ਕਾਰ ਟੋਟਲੀ ਓਰੀਜਨਲ ਹੈ ਜੀ।
ਓਰੀਜਨਲ ਆ ਵੀਰੇ ਸਾਰੀ?
ਹਾਂਜੀ ਹਾਂ।
ਲੈ ਮਿੱਤਰੋ, ਓਰੀਜਨਲ ਕਾਰ ਹੈਗੀ। ਇਹ ਕਿੰਨੀ ਕੁ ਚੱਲੀ ਹੋਈ ਵੀਰੇ?
ਇਹ ਲੱਖ ਦੇ ਆਸ-ਪਾਸ ਚੱਲੀ ਹੋਈ ਹੈ ਵੀਰੇ।
ਲੱਖ ਦੇ ਆਸ-ਪਾਸ ਚੱਲੀ ਆ, ਲੱਖ ਦੇ ਆਸ-ਪਾਸ ਚੱਲੀ ਹੋਈ ਵੀਰੇ ਗੱਡੀ। ਗੱਡੀ ਦਾ ਇੰਟੀਰੀਅਰ ਸੋਹਣਾ ਗਾ, ਵਧੀਆ ਡੈਸ਼ਬੋਰਡ ਪਿਆਗਾ, ਚੈੱਕ ਕਰ ਸਕਦੇ ਹੋ ਤੁਸੀਂ ਵੀਰੇ। ਬੈਕ ਸਾਈਡ ਤੋਂ ਦਿਖਾ ਦੇ ਵਧੀਆ ਤਰੀਕੇ ਨਾਲ, ਲਖਵਿੰਦਰ ਨੂੰ ਕਹੂੰਗਾ ਵੀ ਵਧੀਆ ਤਰੀਕੇ ਨਾਲ ਦਿਖਾ ਦੇ ਵਾਲੇ ਦੋਨਾਂ। ਗੱਡੀ ਵੀਰੇ ਓਰੀਜਨਲ ਆ ਗਈ। ਇਹ ਚੌਦਾਂ ਨਵੰਬਰ ਦੀ ਨਾ ਵੀਰੇ?
ਹਾਂਜੀ।
ਲੈ ਮਿੱਤਰੋ, ਨਵੰਬਰ ਮਹੀਨੇ ਦੀ ਕਾਰ ਹੈ ਇਹ, ਦੋ ਹਜ਼ਾਰ ਚੌਦਾਂ ਮਾਡਲ, ਲੱਖ ਦੇ ਆਸ-ਪਾਸ ਚੱਲੀ ਹੋਈ ਆ। ਇਹ ਵੀ ਫਸਟ ਓਨਰ ਹੈ ਨਾ ਵੀਰੇ?
ਫਸਟ ਵੀਰੇ, ਫਸਟ।
ਫਸਟ ਪਾਰਟੀ ਦੀ ਬਈ ਇਹ ਗੱਡੀ ਆ, ਅੰਦਰੋਂ ਘੈਂਟ ਪਈ ਆ। ਤੇ ਵੀਰੇ ਇਹ ਕਿੰਨੇ ਦੀ ਬਣੂ ਗੱਡੀ?
ਇਹ ਦੇ ਦਾਂਗੇ ਵੀਰੇ ਤਿੰਨ ਲੱਖ ਸੱਠ ਹਜ਼ਾਰ ਰੁਪਏ ਦੀ।
ਤਿੰਨ ਲੱਖ ਸੱਠ ਹਜ਼ਾਰ ਦੀ।
ਹਾਂਜੀ।
ਲੈ ਮਿੱਤਰੋ, ਤਿੰਨ ਲੱਖ ਸੱਠ ਹਜ਼ਾਰ ਦੀ ਇਹ ਗੱਡੀ ਮਿਲ ਜੂ, ਤਿੰਨ ਲੱਖ ਦਾ ਲੋਨ ਹੋ ਜੂ ਤੇ ਵੀ।
ਆਰਾਮ ਨਾਲ ਹੋ ਜੀ।
ਲੈ ਮਿੱਤਰੋ, ਸੱਠ ਹਜ਼ਾਰ ਰੁਪਏ ਲੈ ਆਓ, ਆ ਸਵਿਫਟ ਗੱਡੀ ਲੈ ਜਾਓ ਹਨਾ, ਬਾਕੀ ਹੋ ਜੂ ਲੋਨ। ਇਸ ਟਾਈਮ ਖੜੀ ਸੀ ਆਪਾਂ ਵਿਸ਼ਵਕਰਮਾ ਮੋਟਰ ਸਾਦਲੀ ਹਨਾ, ਡਿਸਟ੍ਰਿਕਟ ਸੰਗਰੂਰ ਚ। ਬਾਕੀ ਗੱਲਬਾਤ ਕਰ ਲਿਓ, ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਹੋਊਗਾ। ਡਿਜ਼ਾਇਰ ਆ ਗਈ ਵੀਰੇ।
ਹਾਂਜੀ ਵੀਰੇ, ਇਹ ਡਿਜ਼ਾਇਰ V D I A B S ਚ ਆ ਜਾਂਦੀ ਹੈ।
ਲੈ ਮਿੱਤਰੋ, ਠੀਕ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ ਡਿਜ਼ਾਇਰ, ਠੀਕ ਹੈ ਜੀ, ਔਨ ਰਿਕਾਰਡ ਜੀ।
ਦੋ ਹਜ਼ਾਰ ਪੰਦਰਾਂ ਮਾਡਲ ਹੈ। ਫਸਟ ਓਨਰ ਹੈ ਜੀ। ਬਹੱਤਰ ਹਜ਼ਾਰ ਕਿਲੋਮੀਟਰ ਚੱਲੀ ਹੋਈ, ਔਨ ਰਿਕਾਰਡ।
ਲੈ ਮਿੱਤਰੋ, ਔਨ ਰਿਕਾਰਡ ਚੱਲੀ ਹੋਈ ਆ ਗੱਡੀ ਤੇ ਟੱਚ ਟੁੱਚ ਹੋਵੇ ਵੀਰੇ ਕਿਤੋਂ?
ਨਹੀਂ, ਟੋਟਲੀ ਰੇਨ ਵਾਲੇ ਵੀਰੇ, ਫਰੰਟ ਸ਼ੀਸ਼ੇ ਤੱਕ ਸਭ ਕੁਝ ਨਾਲ ਦਾ।
ਠੀਕ ਹੈ, ਠੀਕ ਹੈ। ਲੈ ਮਿੱਤਰੋ, ਨਵੇਂ ਵਰਗੇ ਟਾਇਰ ਨੇ, ਫਰੰਟ ਸ਼ੀਸ਼ਾ ਤੱਕ ਨਾਲ ਦਾ, ਸੀਟ ਕਵਰ ਵੀ ਨਵੇਂ ਨੇ ਬਈ, ਸੋਹਣੀ ਗੱਡੀ ਆ, ਪੰਦਰਾਂ ਮਾਡਲ ਆ ਨਾ ਵੀਰੇ।
ਹਾਂਜੀ, ਟਾਇਰ ਨਵੇਂ ਵਰਗੇ ਨੇ ਬਿਲਕੁਲ ਹੀ। ਸੀਟ ਕਵਰ ਨਵੇਂ ਪਵਾਏ।
ਤੇ ਹੋਰ ਗੱਲ ਕਰੀਏ ਵੀ ਫਸਟ ਓਨਰ ਨਾ ਵੀਰੇ?
First owner.
ਠੀਕ ਹੈ, ਐਨਓਸੀ ਵਗੈਰਾ ਦੀ ਵੀ ਮਿਲ ਜੂ?
ਐਨਓਸੀ ਮਿਲ ਜੂ, ਫੁੱਲ ਇੰਸ਼ੋਰ ਹੈ।
ਠੀਕ ਹੈ ਵੀਰੇ, ਨੰਬਰ ਲਵਾਉਣ ਤੇ ਕਿੰਨਾ ਖਰਚਾ ਆਉਂਦਾ ਸਵਿਫਟ ਤੇ?
ਇਹਦੇ ਡਿਜ਼ਾਇਰ ਤੇ ਲੱਗ ਜੂ ਵੀਰੇ ਅਠਾਈ ਉਨੱਤੀ ਹਜ਼ਾਰ ਰੁਪਏ।
ਅਠਾਈ ਉਨੱਤੀ ਹਜ਼ਾਰ ਦਾ। ਤੇ ਦੂਜੀ ਸਵਿਫਟ ਤੇ ਵੀਰੇ?
ਦੂਜੀ ਸਵਿਫਟ ਤੇ ਬਾਈ ਹਜ਼ਾਰ।
ਬਾਈ ਹਜ਼ਾਰ ਦਾ।
ਹਾਂਜੀ।
ਠੀਕ ਆ, ਇਹ ਮਤਲਬ ਜਿੰਨਾ ਮਰਜ਼ੀ ਮਾਡਲ ਹੋਵੇ ਉਹਨਾਂ ਕੀ ਬਾਈ ਹਜ਼ਾਰ ਦੀ ਲੱਗਦਾ,
ਨਹੀਂ ਨਹੀਂ, ਉਹ ਚੌਦਾਂ ਮਾਡਲ ਤੱਕ ਬਾਈ ਹਜ਼ਾਰ ਲੱਗੂ, ਪੰਦਰਾਂ ਮਾਡਲ ਤੋਂ ਬਾਅਦ ਮੰਨ ਲਓ ਵੀ ਅਠਾਈ ਤੀਹ।
ਮਤਲਬ ਰੇਟ ਵਧਣ ਲੱਗ ਜਾਂਦਾ ਫਿਰ ਵੈਲਿਊ ਦੇ ਹਿਸਾਬ ਨਾਲ ਹੈ ਨਾ।
ਹਾਂਜੀ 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 ਹਾਂਜੀ।
ਠੀਕ ਹੈ, ਇਹ ਬਾਈ ਗੱਡੀ ਕਿੰਨੇ ਦੇ ਬਣੂ ਫਿਰ?
ਇਹ ਸਵਾ ਚਾਰ ਦੀ ਐਨਓਸੀ ਨਾਲ ਹੀ।
ਸਵਾ ਚਾਰ ਦੀ ਐਨਓਸੀ ਨਾਲ, ਪੰਦਰਾਂ ਮਾਡਲ ਹੈ ਨਾ।
ਹਾਂਜੀ ਹਾਂਜੀ।
ਠੀਕ ਹੈ, ਇਹ ਤੇ ਹੋ ਜੂ ਚਾਰ ਲੱਖ ਦਾ ਲੋਨ ਕਿ ਨਹੀਂ? ਸਾਢੇ ਤਿੰਨ ਦਾ,
ਹਾਂ, ਚਾਰ ਲੱਖ ਦੇ ਆਸ-ਪਾਸ ਹੋ ਜੂ, ਚਾਰ ਪੌਣੇ ਚਾਰ ਦੇ ਆਸ-ਪਾਸ।
ਚਾਰ ਲੱਖ ਦੇ ਆਸ-ਪਾਸ ਹੋ ਜੂ ਨਾ। ਠੀਕ ਹੈ, ਲੈ ਮਿੱਤਰੋ ਗੱਲਬਾਤ ਕਰ ਲਿਓ। ਠੀਕ ਹੈ, ਸੋਹਣੀ ਗੱਡੀ ਆ ਬਾਈ, ਬਾਕੀ ਤਾਂ ਸਾਰੀਆਂ ਗੱਡੀਆਂ ਏ ਵਨ ਕਲਾਸ ਨੇਗੀਆਂ ਹਨਾ। ਠੀਕ ਹੈ, ਕਿਤੇ ਤੁਹਾਨੂੰ ਸਕ੍ਰੈਚ ਵੀ ਨਹੀਂ ਲੱਭਣ ਨੂੰ ਮਿਲਣਾ ਨਾ ਵੀਰੇ।
ਹਾਂਜੀ ਹਾਂਜੀ ਵੀਰੇ, ਕਿਤੇ।
ਠੀਕ ਹੈ, ਗੱਡੀਆਂ ਘੈਂਟ ਘੈਂਟ ਨੇਗੀਆਂ, ਸਾਫ ਸੁਥਰੀਆਂ ਗੱਡੀਆਂ ਨੇਗੀਆਂ। ਤੇ ਇੱਧਰ ਆ ਗਈ ਵੀਰੇ ਆਪਣੀ ਬਰੇਜ਼ਾ ਹੈ ਵੀਰੇ,
ਇਹ ਬਰੇਜਾ ਬੀਡੀ ਆਪਸ਼ਨਲ ਹੈ ਵੀਰੇ।
ਵੀਡੀਓ ਆਪਸ਼ਨਲ, ਏਅਰ ਬੈਗ ਆ ਜਾਂਦੇ ਵਿੱਚ।
ਹਾਂਜੀ, ਦੋ ਹਜ਼ਾਰ ਹਾਂਜੀ ਹਾਂਜੀ।
ਇਹ ਦੋ ਹਜ਼ਾਰ ਸੋਲਾਂ ਮਾਡਲ ਹੈ।
ਠੀਕ ਹੈ, ਠੀਕ ਹੈ ਜੀ।
ਇਹ ਚੱਲੀ ਓਨਲੀ ਸਤਾਰਾਂ ਹਜ਼ਾਰ ਕਿਲੋਮੀਟਰ ਹੈ।
ਸਤਾਰਾਂ ਚੱਲਿਆ ਬਾਈ, ਝੂਠ ਬੋਲਿਆ ਨਾ ਯਾਰ, ਔਨ ਰਿਕਾਰਡ ਆ।
ਹਾਂਜੀ। ਨਹੀਂ ਵੀਰੇ, ਮੈਂ ਔਨ ਰਿਕਾਰਡ ਹੈ। ਹਾਂ, ਏਜੰਸੀ ਰਿਕਾਰਡ ਚੈੱਕ ਕਰਾਓ ਪਹਿਲਾਂ, ਫਿਰ ਗੱਡੀ ਦੇਖੋ।
ਅੱਛਾ, ਲੈ ਮਿੱਤਰੋ ਸਤਾਰਾਂ ਹਜ਼ਾਰ ਚੱਲੀ ਆ ਬਾਈ ਕਹਿੰਦਾ, ਜਿੱਥੇ ਮਰਜ਼ੀ ਤੁਸੀਂ ਚੈੱਕ ਕਰਾ ਲਿਓ।
ਟਾਇਰ ਨਾਲ ਦੇ ਸਟੱਪਣੀ ਜੋ ਜਾਈ ਬਿਲਕੁਲ।
ਠੀਕ ਹੈ, ਗੱਡੀ ਦੇ ਬਈ ਟਾਇਰ ਟੂਰ ਸੋਹਣੇ ਨੇਗੇ, ਸਾਫ ਸੁਥਰੀ ਗੱਡੀ ਹੈਗੀ।
ਹਾਂਜੀ ਹਾਂਜੀ
ਚੈੱਕ ਕਰਾ ਦੇ ਵੀਰੇ ਪਿੱਛੋਂ ਵੀ ਹਨਾ ਵਧੀਆ ਤਰੀਕੇ ਨਾਲ। ਇਹ ਵੀ ਫਸਟ ਓਨਰ ਆ ਵੀਰੇ, ਅੰਦਰੋਂ ਇਹ ਵੀ ਨਵੀਂ ਪਈ ਆ ਗੱਡੀ ਹਨਾ।
ਹਾਂਜੀ ਹਾਂਜੀ ਵੀਰੇ, ਫਸਟ।
ਤੇ ਫਿਰ ਰੇਟ ਕਿੰਨਾ ਕੁ ਫਿਰ ਦਾ ਰੇਟ ਵੱਧ ਹੋਊ ਯਾਰ ਉਹਦਾ?
ਨਹੀਂ ਵੀਰੇ, ਇਹ ਦੇ ਦਾਂਗੇ ਆਪਾਂ ਛੇ ਲੱਖ ਚਾਲੀ ਹਜ਼ਾਰ ਰੁਪਏ ਦੀ।
ਛੇ ਲੱਖ ਚਾਲੀ ਹਜ਼ਾਰ ਦੀ ਬਸ।
ਹਾਂਜੀ, ਐਨ ਓ ਸੀ ਨਾਲ।
ਕਿੰਨਾ ਮਾਡਲ ਹੈ ਇਹ?
ਦੋ ਹਜ਼ਾਰ ਸੋਲਾਂ ਮਾਡਲ ਹੈ, ਵੀ ਡੀ ਆਪਸ਼ਨਲ ਹੈ, ਚੱਲੀ ਸਤਾਰਾਂ ਹਜ਼ਾਰ।
ਲੈ ਮਿੱਤਰੋ ਛੇ ਲੱਖ ਚਾਲੀ ਹਜ਼ਾਰ ਦੀ, ਸਤਾਰਾਂ ਹਜ਼ਾਰ ਚੱਲੀ ਆ।
ਹਾਂਜੀ,
ਲੈ ਮਿੱਤਰੋ ਸਤਾਰਾਂ ਹਜ਼ਾਰ ਚੱਲਿਆ, ਛੇ ਲੱਖ ਚਾਲੀ ਹਜ਼ਾਰ ਦੀ ਇਹ ਗੱਡੀ ਮਿਲ ਜੂ। ਪੰਜ ਲੱਖ ਦਾ ਹੋ ਜੂ ਲੋਨ ਤੇ, ਆਰਾਮ ਨਾਲ ਹੋ ਜੂਗਾ।
ਆਰਾਮ ਨਾਲ ਹੋ ਜੂਗਾ।
ਲੈ ਮਿੱਤਰੋ ਡੇਢ ਕੁ ਲੱਖ ਰੁਪਏ ਲਾਇਓ ਨਾ, ਠੀਕ ਹੈ। ਬਾਕੀ ਕਰ ਲਿਓ ਗੱਲਬਾਤ। ਅੱਗੇ ਅੰਦਰ ਵੀ ਗੱਡੀਆਂ ਖੜੇ, ਅੰਦਰ ਦਿਖਾ ਦਈਏ ਵੀਰੇ ਪਹਿਲਾਂ।
ਹਾਂ, ਅੰਦਰ ਦਿਖਾ।
ਠੀਕ ਹੈ, ਅੰਦਰ ਦਿਖਾ ਦਿਓ ਵੀਰੇ ਗੱਡੀਆਂ ਪਹਿਲਾਂ, ਆਜੋ ਦਿਖਾਉਂਦੇ ਆ। ਆਈ ਟਵੰਟੀ ਵੀ ਖੜੀ ਆ, ਇੱਕ ਹੋਰ ਬਰੇਜਾ ਖੜੀ ਆ ਇੱਧਰ ਵੀ, ਤੇ ਇੱਧਰ ਖੜੀ ਆ ਮਾਈਕਰਾ ਹੈ ਵੀਰੇ।
ਹਾਂਜੀ ਵੀਰੇ, ਇਹ ਮਾਈਕਰਾ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ।
ਲਓ ਮਿੱਤਰੋ ਦੋ ਹਜ਼ਾਰ ਬਾਰਾਂ ਮਾਡਲ ਆ, ਠੀਕ ਹੈ, ਫਸਟ ਓਨਰ ਦੀ ਕਾਰ।
ਫਸਟ ਓਨਰ ਦੀ ਕਾਰ ਹੈ, ਲਾਈਟ ਟਾਇਰ ਬਿਲਕੁਲ ਨਵੇਂ ਲੱਗੇ ਹੋਏ ਨੇ।
ਲਾਈਟ ਟਾਇਰ ਦੇਖੋ ਬਾਈ, ਸੋਹਣੇ ਲਾਈਟ ਟਾਇਰ ਨੇਗੇ, ਸਾਫ ਸੁਥਰੀ ਗੱਡੀ ਆ। ਅੰਦਰੋਂ ਕਿਵੇਂ ਬਾਈ ਗੱਡੀ?
ਅੱਗੇ ਵੀਰੇ ਪੁਸ਼ ਬਟਨ ਸਟਾਰਟ ਹੈ।
ਅੱਛਾ, ਪੁਸ਼ ਬਟਨ ਸਟਾਰਟ ਹੈ, ਠੀਕ ਹੈ।
ਹਾਂਜੀ,
ਵੀਰੇ ਆਪਣੇ ਕੋਲ ਜਿੰਨੀਆਂ ਵੀ ਗੱਡੀਆਂ ਨੇ ਸਾਰੀਆਂ ਡੀਜ਼ਲ ਨੇਗੀਆਂ?
ਓਨਲੀ ਡੀਜ਼ਲ। ਹਾਂ ਵੀਰੇ, ਸਾਰੀ ਪੈਟਰੋਲ ਗੱਡੀ ਕੋਈ ਨਹੀਂ।
ਠੀਕ ਹੈ, ਠੀਕ ਹੈ। ਲੈ ਮਿੱਤਰੋ ਪੈਟਰੋਲ ਗੱਡੀ ਕੋਈ ਨਹੀਂ, ਸਾਰੀਆਂ ਗੱਡੀਆਂ ਡੀਜ਼ਲ ਨੇ। ਇਹ ਹੈਗੀ ਆਪਣੀ ਬਾਰਾਂ ਮਾਡਲ, ਬਾਰਾਂ ਮਾਡਲ ਐਕਸਲ ਹੈ ਨਾ ਵੀਰੇ?
ਬਾਰਾਂ ਮਾਡਲ ਜੀ। ਹਾਂਜੀ,
ਠੀਕ ਹੈ। ਬਾਕੀ ਵੀਰੇ ਗੱਡੀ 'ਚ ਚੈੱਕ ਕਰ ਲਓ ਤੁਸੀਂ, ਟਾਇਰ ਟੂਰ ਵਧੀਆ ਨੇਗੇ, ਨਵੇਂ ਲਾਈਟ ਟਾਇਰ ਨੇਗੇ, ਪੁਸ਼ ਬਟਨ ਸਟਾਰਟ ਆ ਇਹ ਮਾਈਕਰਾ ਨਿਸਾਨ ਵਾਲਿਆਂ ਦੀ। ਇਹਦੀ ਐਵਰੇਜ ਬਹੁਤ ਆ ਨਾ ਵੀਰੇ, ਪੱਚੀ ਦੀ ਐਵਰੇਜ ਹੁੰਦੀ ਆ।
ਪੱਚੀ ਦੀ ਐਵਰੇਜ ਕੱਢੂ ਵੀਰੇ ਘੱਟੋ ਘੱਟ। ਹਾਂਜੀ,
ਲੈ ਮਿੱਤਰੋ ਪੱਚੀ ਦੀ ਐਵਰੇਜ ਹੈਗੀ ਆ ਗੱਡੀ ਦੀ। ਤੇ ਬਈ ਰੇਟ ਦੀ ਗੱਲ ਕਰਾਂ,
ਇੱਕ ਲੱਖ ਨੱਬੇ ਹਜ਼ਾਰ ਦੀ ਦੇ ਦਾਂਗੇ ਬਾਈ।
ਇੱਕ ਲੱਖ ਨੱਬੇ ਹਜ਼ਾਰ ਦੀ।
ਹਾਂਜੀ,
ਲੈ ਮਿੱਤਰੋ ਇੱਕ ਲੱਖ ਨੱਬੇ ਹਜ਼ਾਰ ਦੀ ਲੈ ਜਾਓ। ਇਹਦੇ ਤੇ ਲੋਨ ਹੋ ਜਾਊਗਾ?
ਲੋਨ ਵੀ ਹੋ ਜੂ ਵੀਰੇ ਤੇ।
ਹੋ ਜੂ ਲੋਨ।
ਹਾਂ, ਐ ਮੰਨ ਲਓ ਮੇਰੇ ਖਿਆਲ ਚ ਡੇਢ ਲੱਖ ਰੁਪਏ ਦਾ ਆਰਾਮ ਨਾਲ ਹੋ ਜੂਗਾ।
ਲੈ ਮਿੱਤਰੋ ਲੋਨ ਵੀ ਹੋ ਜੂ, ਡੇਢ ਲੱਖ ਦਾ ਹੋ ਜੂ ਲੋਨ।
ਹਾਂ
ਲੈ ਮਿੱਤਰੋ ਡੇਢ ਲੱਖ ਦਾ ਲੋਨ ਹੋ ਜੂ, ਚਾਲੀ ਹਜ਼ਾਰ ਰੁਪਏ ਲੈ ਜਾਓ ਨਿਸਾਨ ਵਾਲੇ ਦੇ ਮਾਈਕਰਾ ਲੈ ਜਾਓ, ਦੋ ਹਜ਼ਾਰ ਬਾਰਾਂ ਮਾਡਲ ਨਾ, ਬਾਕੀ ਹੋ ਜੂ ਲੋਨ, ਗੱਲਬਾਤ ਤੁਸੀਂ ਕਰ ਲਿਓ। ਇੱਧਰ ਆ ਗਈ ਵੀਰੇ ਆਈ ਟਵੰਟੀ, ਇਹਦੀ ਕੀ ਡਿਟੇਲ ਆ?
ਵੀਰੇ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਫਸਟ ਓਨਰ ਹੈ।
ਠੀਕ ਹੈ ਜੀ,
ਹਾਂਜੀ, ਪੈਂਹਠ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਇਹ।
ਪੈਂਹਠ ਚੱਲੀ ਆ ਵੀਰੇ।
ਹਾਂਜੀ ਹਾਂ, ਲਾਈਟ ਟਾਇਰ ਬਿਲਕੁਲ ਨਵੇਂ ਨੇ।
ਇਹ ਕਿਹੜੀ ਆਈ ਟਵੰਟੀ ਵੀਰੇ?
ਇਹ ਮੈਗਨਾ ਮਾਡਲ ਹੈ ਜੀ।
ਮੈਗਨਾ ਮਾਡਲ ਆ।
ਹਾਂਜੀ ਹਾਂ,
ਲੈ ਮਿੱਤਰੋ ਮੈਗਨਾ ਮਾਡਲ ਆ, ਪਚੱਤਰ ਹਜ਼ਾਰ ਚੱਲੀ ਹੋਈ ਆ, ਬਾਕੀ ਅੰਦਰੋਂ ਪੈਂਹਠ ਹਜ਼ਾਰ, ਠੀਕ ਹੈ, ਪੈਂਹਠ ਹਜ਼ਾਰ ਚੱਲੀ ਹੋਈ ਆ।
ਨਹੀਂ, ਪੈਂਹਠ ਹਜ਼ਾਰ ਕਿਲੋਮੀਟਰ ਹੀ। ਹਾਂਜੀ, ਅੰਦਰੋਂ ਇੰਟੀਰੀਅਰ ਵਾਈਜ਼ ਸਾਰੀ ਨਵੀਂ,
ਗੱਡੀ ਸੋਹਣੀ ਹੈਗੀ, ਇਹ ਵੀ ਓਰੀਜਨਲ ਆ ਵੀਰੇ ਗੱਡੀ?
ਪੂਰੀ ਟੋਟਲੀ ਓਰੀਜਨਲ ਹੈ ਵੀਰੇ।
ਠੀਕ ਹੈ। ਮਾਡਲ ਕਿੰਨਾ ਸੀ ਵੀਰੇ?
ਦੋ ਹਜ਼ਾਰ ਪੰਦਰਾਂ ਜੀ,
ਦੋ ਹਜ਼ਾਰ ਪੰਦਰਾਂ ਮਾਡਲ ਆ ਬਾਈ, ਨਵੇਂ ਲਾਈਟ ਟਾਇਰ ਨੇਗੇ, ਆ ਚੈੱਕ ਕਰ ਲਓ। ਫੇਰ ਸੋਹਣੇ ਲਾ ਦੇਣਾ ਵੀਰੇ ਆ ਲਾਈਟ ਟਾਇਰ, ਮਤਲਬ ਸਾਰੀਆਂ ਗੱਡੀ ਦੇ ਹੀ ਪਾਉਣ ਲੱਗ ਗਏ ਨਾ ਤੁਸੀਂ ਹੁਣ।
ਪੂਰੇ ਘੈਂਟ ਨੇ ਵੀਰੇ।
ਠੀਕ ਹੈ। ਤੇ ਬਾਈ ਕੀ ਰੇਟ ਆ ਫਿਰ ਇਹਦਾ?
ਇਹ ਚਾਰ ਲੱਖ ਤੀਹ ਹਜ਼ਾਰ ਰੁਪਏ ਦੇ ਦਾਂਗੇ।
ਚਾਰ ਲੱਖ ਤੀਹ ਹਜ਼ਾਰ ਦੀ।
ਹਾਂਜੀ,
ਲੈ ਮਿੱਤਰੋ ਚਾਰ ਲੱਖ ਤੀਹ ਹਜ਼ਾਰ ਦੀ ਗੱਡੀ ਮਿਲ ਜੂ, ਸਾਢੇ ਤਿੰਨ ਦਾ ਹੋ ਜੂ ਲੋਨ ਤੇ ਵੀ।
ਆਰਾਮ ਨਾਲ ਹੋ ਜੀ।
ਲੈ ਮਿੱਤਰੋ ਸਾਢੇ ਤਿੰਨ ਦਾ ਲੋਨ ਹੋ ਜੂ, ਬਾਕੀ ਛੋਟੀ ਪੇਮੈਂਟ ਭਰ ਕੇ ਗੱਲਬਾਤ ਕਰ ਲੈਣਾ। ਇੱਧਰ ਕਹਿੰਦੇ ਬਰੇਜ਼ਾ ਆ ਗਈ ਹੈ ਨਾ ਵੀਰੇ?
ਹਾਂਜੀ, ਇਹ ਬਰੇਜ਼ਾ ਵੀਰੇ ਦੋ ਹਜ਼ਾਰ ਸੋਲਾਂ ਮਾਡਲ ਹੈ, ਪਚੱਤਰ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ।
ਠੀਕ ਹੈ ਜੀ, ਪਚੱਤਰ ਹਜ਼ਾਰ ਚੱਲੀ ਆ।
ਹਾਂਜੀ ਹਾਂ, ਵੀ ਡੀ ਆਈ ਮਾਡਲ ਹੈ, ਫਸਟ ਓਨਰ ਦੀ ਕਾਰ ਹੈ।
ਲੈ ਮਿੱਤਰੋ ਫਸਟ ਓਨਰ ਆ, ਵੀ ਡੀ ਆਈ ਆ, ਪਚੱਤਰ ਹਜ਼ਾਰ ਚੱਲੀ ਹੋਈ ਹੈਗੀ,
ਇਹ ਕਾਰ ਦੇ ਦਾਂਗੇ ਆਪਾਂ ਪੰਜ ਲੱਖ ਅੱਸੀ ਹਜ਼ਾਰ ਰੁਪਏ ਦੀ।
ਪੰਜ ਲੱਖ ਅੱਸੀ ਹਜ਼ਾਰ ਦੀ।
ਹਾਂਜੀ,
ਲੈ ਮਿੱਤਰੋ ਪੰਜ ਲੱਖ ਅੱਸੀ ਹਜ਼ਾਰ ਦੀ ਇਹ ਗੱਡੀ ਮਿਲ ਜੂਗੀ, ਸੋਹਣੀ ਗੱਡੀ ਆ, ਸਾਫ ਸੁਥਰੀ ਗੱਡੀ ਹੈਗੀ।
ਇਹ ਉੱਨੀ ਮਾਡਲ ਆ ਬਾਈ?
ਦੋ ਹਜ਼ਾਰ ਸੋਲਾਂ ਜੀ।
ਸੋਲਾਂ ਸੌਰੀ, ਠੀਕ ਹੈ, ਦੋ ਹਜ਼ਾਰ ਸੋਲਾਂ ਮਾਡਲ ਆ ਬਾਈ। ਗੱਲਬਾਤ ਕਰ ਲਿਓ, ਪੰਜ ਲੱਖ ਅੱਸੀ ਹਜ਼ਾਰ ਦੀ ਇਹ ਗੱਡੀ ਮਿਲ ਜੂਗੀ। ਉਹ ਘੈਂਟ ਜੇ ਲਾਈਵ ਵਾਲੀ ਸਕਾਰਪੀਓ ਜਾਂਦੀ ਆ ਬਾਈ, ਐਸਟਨ ਆ ਇਹ?
ਐਸ ਟੈਨ ਵੀਰੇ।
ਕਿੰਨੀ ਕੁ ਓਰੀਜਨਲ ਆ, ਕੀ ਗੱਲਬਾਤ ਆ ਦੀ ਸਾਰੀ?
ਟੋਟਲੀ ਓਰੀਜਨਲ ਹੈ ਵੀਰੇ, ਕਿਤੋਂ ਵੀ ਪੇਂਟ ਨਹੀਂ ਕਾਰ, ਕੋਈ ਲੱਗੀ ਵੱਜੀ, ਐਕਸੀਡੈਂਟ ਕੁਛ ਨਹੀਂ ਹੈਗਾ ਜੀ।
ਠੀਕ ਹੈ। ਲੈ ਮਿੱਤਰੋ, ਸਾਰੀ ਓਰੀਜਨਲ ਗੱਡੀ ਆ ਸਕਾਰਪੀਓ ਐਸਟਨ। ਬਾਈ ਮਾਡਲ ਕਿੰਨਾ ਇਹ?
ਦੋ ਹਜ਼ਾਰ ਸੋਲਾਂ ਮਾਡਲ ਹੈ ਜੀ।
ਦੋ ਹਜ਼ਾਰ ਸੋਲਾਂ ਮਾਡਲ ਆ, ਓਨਰ ਫਸਟ?
ਫਸਟ ਓਨਰ ਹੈ, ਫਸਟ ਓਨਰ ਹੈ ਜੀ। ਬਸ ਹਾਂ, ਐਨਓਸੀ ਜਿੱਥੋਂ ਦੀ ਚਾਹੀਦੀ ਹੈ ਉੱਥੋਂ ਦੀ ਮਿਲ ਜੂਗੀ।
ਐਨਓਸੀ ਕਰਾ ਦੋਗੇ ਬੈਲ ਵਾਲਾ? ਠੀਕ ਹੈ। ਲੈ ਮਿੱਤਰੋ, ਗੱਡੀ ਦੇਖੋ ਤੁਸੀਂ, ਅੰਦਰੋਂ ਸੋਹਣੀ ਪਈ ਆ ਬਾਈ। ਕਿੰਨੀ ਕੁ ਚੱਲੀ ਹੁਣ ਤੱਕ ਇਹ?
ਬਹੱਤਰ ਤਿਹੱਤਰ ਹਜ਼ਾਰ ਕਿਲੋਮੀਟਰ ਚੱਲੀ ਹੈ ਵੀਰੇ ਓਨਲੀ।
ਬਹੱਤਰ ਤਿਹੱਤਰ ਹਜ਼ਾਰ।
ਹਾਂਜੀ।
ਲੈ ਮਿੱਤਰੋ, ਬਹੱਤਰ ਤਿਹੱਤਰ ਹਜ਼ਾਰ ਚੱਲੀ ਹੋਈ ਆ ਕਿ ਗੱਡੀ ਸੋਹਣੀ ਆ, ਸਾਫ ਸੁਥਰੀ ਗੱਡੀ ਆ, ਨਵੇਂ ਟਾਇਰ ਨੇ ਤੇ ਨਵੇਂ ਬਾਈ ਲਾਇ ਵੀ ਨੇਗੇ। ਤੇ ਬਾਈ ਜੀ ਲੋਨ ਕਿੰਨਾ ਕੁ ਇਹਦੇ ਤੇ?
ਲੋਨ ਹੋ ਜੂ ਵੀਰੇ ਇਹਦੇ ਤੇ ਅੱਠ ਲੱਖ ਰੁਪਈਆ।
ਅੱਠ ਲੱਖ ਦਾ ਲੋਨ ਹੋ ਜਾਊਗਾ, ਠੀਕ ਹੈ। ਉਦਾਂ ਕੀ ਇਹਦੀ ਮੁੱਲ ਬਾੜੀ ਹੈਗੀ?
ਵੀਰੇ ਸਾਢੇ ਦਸ ਲੱਖ ਰੁਪਏ ਦੀ ਜਸਟ ਨੌ ਚ ਦੇਣੀ ਹੈ।
ਜੈਸ ਨੋ ਸਾਢੇ ਦਸ ਲੱਖ ਦੀ।
ਹਾਂਜੀ
ਲੈ ਮਿੱਤਰੋ, ਸਾਢੇ ਦਸ ਲੱਖ ਦੀ ਜੈਸ ਨੋ ਚ ਦੇਣੀ ਹੈਗੀ, ਠੀਕ ਹੈ। ਅੱਠ ਲੱਖ ਦਾ ਲੋਨ ਹੋ ਜਾਣਾ।
ਹਾਂਜੀ ਹਾਂਜੀ
ਲੈ ਮਿੱਤਰੋ, ਢਾਈ ਲੱਖ ਬਣਦਾ ਨਾ ਮੇਰੇ ਮੇਰਾ ਤਾਂ।
ਹਾਂਜੀ ਹਾਂਜੀ।
ਲੈ ਮਿੱਤਰੋ, ਢਾਈ ਲੱਖ ਰੁਪਏ ਲੈ ਆਓ, ਐਸਟਨ ਗੱਡੀ ਲੈ ਜਾਓ ਸਕਾਰਪੀਓ, ਠੀਕ ਹੈ। ਗੱਲਬਾਤ ਕਰ ਲਿਓ, ਬਾਕੀ ਐਨਓਸੀ ਵਗੈਰਾ ਮਿਲ ਜੂਗੀ। ਸੋਹਣੀ ਹੈਗੀ, ਸਾਫ ਸੁਥਰੀ ਗੱਡੀ ਆ, ਘੈਂਟ ਗੱਡੀ ਆ ਨਾ। ਗੱਲਬਾਤ ਕਰ ਲਿਓ। ਕਹਿੰਦੇ ਇੱਧਰ ਜਮਦੂਤ ਦਾ ਝੋਟਾ ਵੀ ਖੜਾ ਵੀ ਤੁਹਾਨੂੰ ਦਿਖਾਉਣਾ ਨਾ ਬਾਈ। ਬਾਈ ਇਹ ਤਾਂ ਜਿਵੇਂ ਉੱਚਾ ਹੀ ਮਾਡਲ ਲੱਗਦੀ ਆ ਨਾ ਇਹ।
ਇਹ ਦੋ ਹਜ਼ਾਰ ਉੱਨੀ ਮਾਡਲ ਹੈ ਵੀਰੇ, ਫੋਰ ਬਾਈ ਟੂ ਮੈਨੂਅਲ ਹੈ।
ਅੱਛਾ, ਫੋਰ ਬਾਈ ਟੂ ਮੈਨੂਅਲ, ਦੋ ਹਜ਼ਾਰ ਉੱਨੀ ਮਾਡਲ, ਲਾਈਵ ਵੀਲ ਦੇਖ ਸੋ ਦੇਖ ਲਓ ਮਿੱਤਰੋ, ਨਵੇਂ ਟਾਇਰ ਨੇਗੇ, ਕੰਪਨੀ ਫਿਟਡ ਨਾ ਵੀਰੇ ਲਾਈ ਤਾਂ?
ਹਾਂਜੀ ਹਾਂਜੀ, ਕੰਪਨੀ ਫਿਟਰ ਲਾਏ ਨੇ ਵੀਰੇ ਇਹਦੇ, ਪਹਿਲੀ ਵਾਰੀ ਟਾਇਰ ਨਵੇਂ ਲੱਗੇ ਨੇ। ਬਿਆਸੀ ਹਜ਼ਾਰ ਕਿਲੋਮੀਟਰ ਚੱਲੀ।
ਅੱਛਾ, ਪਹਿਲੀ ਵਾਰ ਲੱਗੇ। ਬਿਆਸੀ ਹਜ਼ਾਰ ਚੱਲੀ। ਲੈ ਮਿੱਤਰੋ, ਬਿਆਸੀ ਹਜ਼ਾਰ ਚੱਲ ਗਈ ਗੱਡੀ, ਪਹਿਲੀ ਵਾਰ ਟਾਇਰ ਲੱਗੇ ਨੇਗੇ। ਗੱਡੀ ਸੋਹਣੀ ਹੈਗੀ, ਸਾਫ ਸੁਥਰੀ ਗੱਡੀ ਆ, ਨਵੀਂ ਸ਼ੇਪ ਵਾਲੀ ਗੱਡੀ ਹੈਗੀ। ਬਾਕੀ ਦੇਖ ਲਓ ਤੁਸੀਂ, ਬਾਕੀ ਅੰਦਰੋਂ ਦਿਖਾਉਣਾ ਤੁਹਾਨੂੰ। ਆਹ ਚੈੱਕ ਕਰੋ ਬਾਈ ਗੱਡੀ ਦਾ ਇੰਟੀਰੀਅਰ, ਸਭ ਕੁਝ ਵਧੀਆ, ਐਲਈਡੀ ਵਗੈਰਾ ਸਭ ਕੁਝ ਲੱਗੀ ਹੋਈ ਹੈਗੀ ਨਾ। ਤੇ ਬਾਈ ਇਹ ਫਸਟ ਓਨਰ ਹੈਗੀ?
ਫਸਟ ਵੀਰੇ, ਫਸਟ, ਫੁੱਲ ਇੰਸ਼ੋਰੈਂਸ ਦਾ, ਫਸਟ ਓਨਰ ਹੈ।
ਠੀਕ ਹੈ, ਠੀਕ ਹੈ। ਤੇ ਬਾਈ ਰੇਟ ਰੂਟ ਕੀ ਆ ਦਾ ਫਿਰ?
ਵੀਰੇ ਇਹ ਦੇ ਦਾਂਗੇ ਛੱਬੀ ਲੱਖ ਰੁਪਏ ਦੀ।
ਛੱਬੀ ਲੱਖ ਦੀ।
ਹਾਂ
ਤੇ ਮਿੱਤਰੋ, ਛੱਬੀ ਲੱਖ ਦੀ ਮਿਲ ਜੂ, ਦੋ ਹਜ਼ਾਰ ਉੱਨੀ, ਫੋਰ ਬਾਈ ਟੂ ਮੈਨੂਅਲ ਆ ਨਾ ਵੀਰੇ?
ਹਾਂਜੀ ਵੀਰੇ।
ਠੀਕ ਹੈ। ਇਹ ਤੇ ਲੋਨ ਕਿੰਨਾ ਹੋ ਜੂ ਬਾਈ?
ਇਹਦੇ ਤੋਂ ਬਾਈ ਤੇਈ ਲੱਖ ਰੁਪਏ ਦਾ।
ਬਾਈ ਤੀਹ ਲੱਖ ਦਾ ਹੋ ਜਾਣਾ ਲੋਨ।
ਹਾਂਜੀ ਹਾਂਜੀ।
ਲੈ ਮਿੱਤਰੋ, ਬਾਈ ਤੀਹ ਲੱਖ ਦਾ ਲੋਨ ਹੋ ਜੂ, ਗੱਲਬਾਤ ਕਰ ਲਿਓ। ਤਿੰਨ ਲੱਖ ਰੁਪਏ ਭਰ ਕੇ ਆਹ ਫੋਰਚੂਨਰ ਗੱਡੀ ਲੈ ਜਾਓ, ਦੋ ਹਜ਼ਾਰ ਉੱਨੀ ਮਾਡਲ। ਮੋਬਾਈਲ ਨੰਬਰ ਸਕਰੀਨ ਤੇ ਆ, ਗੱਲਬਾਤ ਤੁਸੀਂ ਕਰ ਲਿਓ। ਤੇ ਬਾਈ ਆਪਣਾ ਇੱਕ ਵਾਰੀ ਐਡਰੈਸ ਮਾੜਾ ਸਮਝਾ ਦਿਓ ਦੁਬਾਰੇ।
ਵੀਰੇ ਛਾਜਲੀ ਪਿੰਡ ਆ ਆਪਣਾ, ਸੁਨਾਮ ਤੋਂ ਲਹਿਰਾ ਗਾਗਾ ਰੋਡ ਦੇ ਉੱਤੇ ਆਉਂਦਾ, ਵਿਸ਼ਵਕਰਮਾ ਕਾਰ ਬਾਜ਼ਾਰ ਹੈ।
ਹਾਂਜੀ, ਠੀਕ ਹੈ। ਲੈ ਮਿੱਤਰੋ, ਵਿਸ਼ਵਕਰਮਾ ਕਾਰ ਬਾਜ਼ਾਰ ਆ, ਪਿੰਡ ਸਾਜਲੀ, ਡਿਸਟ੍ਰਿਕਟ ਸੰਗਰੂਰ। ਇੱਧਰ ਬਾਈ ਉੱਚੀ ਸ਼ਾਪ ਆ ਗਈ ਬਾਈ ਜਾਂਦੇ ਨਾ, ਦਿਖਾ ਦੇ ਇੱਕ ਵਾਰੀ। ਤੇ ਬਾਈ ਮੋਬਾਈਲ ਨੰਬਰ ਮਾੜਾ ਬੋਲ ਦੋਗੇ?
ਬਾਨਵੇਂ ਇੱਕ ਸੌ ਸਤੱਤਰ ਪਚੱਤਰ ਜ਼ੀਰੋ ਜ਼ੀਰੋ ਤਿੰਨ।
ਠੀਕ ਹੈ,
ਹਾਂਜੀ, ਅਠਾਨਵੇਂ ਸੱਤ ਸੌ ਅਠਾਈ ਸਤੱਤਰ ਚਾਰ ਸੌ ਛਿਹੱਤਰ, ਅਠਾਨਵੇਂ ਇੱਕ ਸੌ ਇਕਵੰਜਾ ਅਠੱਤੀ ਪੰਜ ਸੌ ਪੰਜ।
ਠੀਕ। ਮਿੱਤਰੋ, ਗੱਲਬਾਤ ਕਰ ਲਿਓ। ਠੀਕ ਹੈ ਵੀਰ ਜੀ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ। ਤੇ ਬਈ ਬਣ ਰਹੇ ਹੋ ਆਪਣੇ YouTube Channel ਤੇ।
ਓਕੇ ਵੀਰੇ, thank you ਜੀ ਬਹੁਤ ਬਹੁਤ, welcome.
ਸਤਿ ਸ਼੍ਰੀ ਅਕਾਲ ਜੀ।